ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ ਸਾਰੇ ਯਾਰਾਂ ਦੋਸਤਾਂ ਭੈਣਾਂ ਭਾਈਆਂ ਨੂੰ। ਆਹ ਬੰਦੇ ਦੀ ਮੈਂ ਗੱਲ ਕਰਨੀ ਛੱਡੀ ਹੋਈ ਸੀਗੀ, ਅੱਜ ਕਰਨੀ ਪੈ ਗਈ ਆ, ਕਿਉਂਕਿ ਇਹਦੀ ਕੱਲ੍ਹ ਕਾਲ ਆਈ ਸੀ ਮੈਨੂੰ, ਉਹਦੇ ਬਾਰੇ ਗੱਲ ਕਰਾਂਗੇ, ਕਾਲ 'ਚ ਕੀ ਇਹਨੇ ਕਿਹਾ ਸੀਗਾ। ਤੇ ਇਹਨੂੰ 4 ਕੁ ਸਾਲ ਹੋ ਗਏ I think, ਮੈਂ ਗੱਲ 3, 2.5, 3 ਕੁ ਸਾਲ ਹੋਏ ਹੋਣੇ ਆ ਮੇਰੀ, ਹਾਂ ਇੰਨੇ ਕੁ ਹੋ ਗਏ ਹੋਣੇ, 2 ਕੁ ਸਾਲ ਸ਼ਾਇਦ। ਇਹਨਾਂ ਗੱਲ ਮੇਰੀ ਹੋਈ ਸੀਗੀ, ਕਿਉਂਕਿ ਮੈਂ ਇੱਕ ਇਹਦੀ ਦੋ ਕੁ ਵੀਡੀਓ ਇਹਦੇ ਤੇ ਪਾਈਆਂ ਸਨ, ਉਹਦੇ ਵੀ ਕਾਰਨ ਸੀਗਾ ਕੋਈ ਵੀਡੀਓ ਪਾਉਣਾ, ਅਦਰਵਾਈਜ਼ ਮੈਂ ਇਹੋ ਜਿਹੇ ਬੰਦੇ ਵਾਸਤੇ ਟਾਈਮ ਵੇਸਟ ਨਹੀਂ ਕਰਦਾ। ਉਹਦਾ ਕੋਈ ਰੀਜ਼ਨ ਸੀਗਾ। ਇਹ ਨਾ ਮੈਨੂੰ ਨਹੀਂ ਸਮਝ ਆਈ ਕਿ ਜੱਟਾਂ ਨਾਲ ਇਹਦਾ ਕੀ ਵੈਰ ਹੈਗਾ, ਕੀ ਨਹੀਂ, ਕੀ ਇਹਦੀ ਜ਼ਮੀਨ ਸਾਂਝੀ ਆ ਉਹਨਾਂ ਦੇ ਨਾਲ, ਜਾਂ ਕੀ ਕੋਈ ਵੱਟੇ ਬੰਨੇ ਦਾ ਕੋਈ ਰੌਲਾ ਹੈ। ਪਰ ਇਹ ਬੰਦਾ ਜੱਟਾਂ ਨਾਲ ਇੰਨਾ ਕਲਪਿਆ ਰਹਿੰਦਾ ਨਾ, ਪਤਾ ਨਹੀਂ ਕੀ ਕੋਈ ਪੁਰਾਣੀ, ਹਾਲਾਂਕਿ ਕਮੈਂਟਾਂ ਦੇ ਵਿੱਚ ਇਹਨੂੰ ਲੋਕੀ ਜੋ ਜੋ ਕੁਛ ਕਹਿੰਦੇ ਨੇ ਕਿ ਜੱਟਾਂ ਨੇ ਤੇਰੀ ਇਹ ਚੱਕ ਲਈ, ਜੱਟਾਂ ਨੇ ਤੇਰੇ ਆਹ ਕਰ ਲਿਆ, ਜੱਟਾਂ ਨੇ, ਮਤਲਬ ਇਹਦੀਆਂ ਧੀਆਂ ਭੈਣਾਂ ਦੀਆਂ ਗਾਲਾਂ, ਮੈਂ ਉਹ ਲਫ਼ਜ਼ ਕਹਿਣਾ ਹੀ ਨਹੀਂ ਚਾਹੁੰਦਾ, ਮੇਰੇ ਮੂੰਹੋਂ ਜਚਦੇ ਹੀ ਨਹੀਂ ਕਿ ਜਿਹੜੇ ਲੋਕੀ ਕਮੈਂਟਾਂ ਦੇ ਵਿੱਚ ਕਹਿੰਦੇ ਨੇ। ਪਰ ਇਹ ਬੰਦੇ ਦੇ ਕਮੈਂਟ ਤੁਸੀਂ ਪੜ੍ਹ ਕੇ ਦੇਖਿਓ, ਮਤਲਬ ਓਹ ਹੋ ਹੋ, ਤੌਬਾ ਕਰਾਈ ਹੁੰਦੀ ਇਹਦੇ ਪਰਿਵਾਰ ਦੀ। ਤੇ ਮੈਂ ਇਹਨੂੰ ਉਦੋਂ ਕਾਲ ਤੇ ਵੀ ਕਿਹਾ, ਮੈਂ ਕਿਹਾ, "ਭਾਜੀ, ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ," ਪਰ ਗੱਲ 40 ਮਿੰਟ ਹੋ ਗਈ ਹੈ, ਬੜਾ ਕਲਪਿਆ ਕੁਲਪਿਆ। ਫਿਰ ਮੈਂ ਇਹਨੂੰ ਕੂਲ ਡਾਊਨ ਕੀਤਾ। ਮੈਂ ਕਿਹਾ, "ਯਾਰ, ਜੇ ਇੱਦਾਂ ਗੱਲ ਕਰਨੀ, ਫਿਰ ਆਪਾਂ ਫੋਨ ਰੱਖਦੇ ਹਾਂ, ਮੈਂ ਇੱਦਾਂ ਗੱਲ ਨਹੀਂ ਕਰਨੀ।" ਮੈਂ ਕੋਈ ਬਹੁਤ ਵੱਡਾ ਫਿਲਾਸਫਰ ਨਹੀਂ ਗਾ, ਜੇ ਕੋਈ ਮੈਨੂੰ ਕੱਲ੍ਹ ਨੂੰ ਕਹਿਣ, "ਤੂੰ ਵੱਡਾ ਆ ਫਿਲਾਸਫਰ," ਇੱਦਾਂ ਨਜ਼ਲਾ ਜਿਹਾ ਝਾੜਨ ਲੱਗ ਪੈਂਦੇ ਆ ਨਾ ਕਈ ਕਿ ਤੂੰ ਵੱਡਾ ਫਿਲਾਸਫਰ ਆ, ਤੈਨੂੰ ਬਹੁਤ ਪਤਾ, ਆਪਣੀ ਕੌਮ ਨੂੰ ਭੰਡਦਾ। ਨਹੀਂ, ਬਿਲਕੁਲ ਨਹੀਂ ਮੈਂ ਆਪਣੀ ਕੌਮ ਨੂੰ ਭੰਡਦਾ, ਮੈਂ ਕੌਮ ਦੇ ਨਾਲ ਡਟ ਕੇ ਖੜ੍ਹਾ ਨਾ ਹੁਣ ਸਾਰਿਆਂ ਤੋਂ ਜ਼ਿਆਦਾ। ਕੌਣ ਮੇਰੇ ਵਾਂਗੂ ਗਰਜ ਕੇ ਬੋਲਿਆ ਸੀਗਾ ਉਹਦੇ ਜਿਹੜਾ ਰਾਜਾ ਵੜਿੰਗ ਬਾਰੇ, ਔਰ ਵੱਡੇ ਵੱਡੇ ਅਫਸਰਾਂ ਨਾਲ ਗੱਲਾਂ ਅਜੇ ਵੀ ਚੱਲਦੀਆਂ ਨੇ, ਉਹਨੂੰ ਅਜੇ ਵੀ ਉਹਨੂੰ ਔਕਾਤ ਉਹਦੀ ਦਿਖਾਉਣੀ ਹੈ। ਤੇ ਗੱਲ ਇਹ ਹੈ ਕਿ ਹੁਣ ਜਿਹੜੀ ਮੈਂ ਅੱਜ ਦੀ ਵੀਡੀਓ ਕਿਉਂ ਮੈਨੂੰ ਇੱਥੇ ਬਣਾਉਣੀ ਪੈ ਗਈ, ਮੈਂ ਬੋਲਣਾ ਛੱਡਿਆ ਸੀ ਇਹਦੇ ਬਾਰੇ। ਇਹ ਹੁਣ ਤੁਹਾਨੂੰ ਪਤਾ ਹੈ ਕਿ ਇਹਨੇ BJP ਦਾ, ਇਹਦੇ ਗਲ ਵਿੱਚ ਪਟਾ ਪੈ ਚੁੱਕਿਆ BJP ਦਾ। ਤੁਹਾਨੂੰ ਪਤਾ ਉਹ ਪਹਿਲੋਂ ਜਾਂਦਿਆਂ ਦੇ ਪਟਾ ਪਾਉਂਦੇ ਆ, ਫਿਰ ਭਗਵੇਂ ਕੱਪੜੇ ਪਾਉਂਦੇ ਆ, ਫਿਰ ਤਿਲਕ ਲਾਉਂਦੇ ਆ, ਤੇ ਫਿਰ ਕਹਿੰਦੇ ਜੈ ਸ਼੍ਰੀ ਰਾਮ ਕਹਿ। ਹੁਣ ਕਹਵੇ ਜੀ ਸਦਕੇ ਕਹਵੇ, ਜਿਹਨੇ ਕਹਿਣਾ, ਮੈਂ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਆ, ਪਰ BJP ਜਿਹੜੀ ਆ ਉਹਦੀ ਗੱਲ ਕਰ ਰਿਹਾ ਕਿ ਉਹ ਧੱਕੇ ਨਾਲ ਅਖਵਾਉਂਦੇ ਨੇ, ਉਹ ਬ੍ਰੇਨ ਵਾਸ਼ ਕਰ ਦਿੰਦੇ ਨੇ ਕਿ ਤੁਸੀਂ ਕਿਸ ਕੌਮ, ਕਿਸ ਮਜ਼ਹਬ ਚੋਂ ਆਉਂਦੇ। ਇਹ ਰੰਗਰੇਟੇ ਰੰਗਰੇਟੇ ਕਰਦਾ, ਹੁਣ ਇਹਨੇ ਸਨਾਤਨੀ ਰੰਗਰੇਟੇ ਕਰ ਲਿਆ ਤੇ ਬਾਅਦ ਵਿੱਚ ਪਟਾ ਪਾ ਕੇ ਤੇ ਇਹਨਾਂ ਨੇ ਹੁਣ ਇਹ ਬੜਾ ਕੁਛ ਉਲਟੀਆਂ ਸਿੱਧੀਆਂ ਬੋਲੇਗਾ। ਆਲਰੇਡੀ ਗਾਲਾਂ ਗੂਲਾਂ ਸੁੱਖ ਨਾਲ ਵਾਹਵਾ ਪੈ ਰਹੀਆਂ, ਚੰਗਾ ਤੁੰਨ ਕੇ ਇਹਨੂੰ ਗਾਲਾਂ ਪੈਂਦੀਆਂ ਨੇ ਕਮੈਂਟਾਂ ਵਿੱਚ ਹੁਣ ਵੀ। ਤੇ ਉਹ ਗਾਲਾਂ ਇਹਨੂੰ ਲੱਗਦਾ ਕਿ ਉਹ ਗਾਲਾਂ ਘਿਓ ਦੀਆਂ ਨਾਲਾਂ ਹੀ ਨੇ, ਕਿਉਂਕਿ ਹੱਡੀ ਬੇਸ਼ਰਮ ਆ, ਕੀ ਕਰੇ।
ਖੈਰ, ایہدی ਕਾਲ ਆਈ کل تے مینوں کہندا، "ਹੰਸ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ," ਜਿੱਦਾਂ ਬੋਲਦਾ, "ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਪਾਈ ਸੀ, ਮੇਰੇ 2 ਲੱਖ ਫਾਲੋਅਰ ਹੋ ਗਏ, ਮੈਨੂੰ ਬੜਾ ਫਾਇਦਾ ਹੋਇਆ ਉਹਦਾ, ਮੈਂ ਬਹੁਤ ਵੱਡੀ ਪੋਜੀਸ਼ਨ ਤੇ ਚਲੇ ਗਿਆ, thank you ਤੁਹਾਡਾ, ਤੁਸੀਂ ਇੱਕ ਵੀਡੀਓ ਪਾਈ ਸੀ।" ਐਕਚੁਅਲੀ ਮੈਂ ਕੱਲ੍ਹ ਪਰਸੋਂ ਹੋਰ ਇੱਕ ਵੀਡੀਓ ਪਾਈ ਸੀ, ਆਹ ਤੁਹਾਨੂੰ ਉਹਦਾ ਥੰਬ ਦਿਖਾ ਦਿੰਦਾ। ਇਹ ਤੁਸੀਂ ਦੇਖ ਹੀ ਲਈ ਸੀ, ਇਹਨੂੰ ਵੀ ਪਿਆਰ ਉਦਾਂ ਹੀ ਮਿਲ ਗਿਆ। ਮੈਂ ਕੀ ਕਰਾਂ, ਲੋਕੀ ਮੇਰੀ ਗੱਲ ਤੇ ਯਕੀਨ ਕਰਦੇ ਨੇ ਕਿਉਂਕਿ ਮੈਂ ਸੱਚ ਬੋਲ ਜਾਂਦਾ। ਤੇ ਇਹਨੇ اک ਆਹ ਪੋਸਟ ਸ਼ਾਇਦ ਸਾਰਿਆਂ ਨੂੰ ਭੇਜਿਆ ਇਹਨੇ, ਆਹ ਮੈਸੇਜ ਹੋ ਸਕਦਾ ਸਾਰਿਆਂ ਨੂੰ ਭੇਜਿਆ ਹੋਵੇ, ਮੈਨੂੰ ਵੀ ਆਇਆ ਇਹਦਾ। ਆਹ ਜਿਹੜਾ ਪੜ੍ਹ ਲਿਓ ਤੁਸੀਂ, ਇਹਦੇ ਵਿੱਚ ਆਹ ਜਿਹੜੀ ਗੱਲ ਕਹਿੰਦਾ ਕਿ ਤਿੰਨ 4 ਦਿਨ ਮਿਹਨਤ ਕਰਕੇ ਬਿਨਾਂ ਦਿਹਾੜੀ ਲਾਏ ਵੀ ਫ੍ਰੀ ਵਿੱਚ ਮੇਰਾ ਕੰਮ ਕੀਤਾ। ਲੈ, ਆਹ ਉਹੀ ਗੱਲ ਜਿਹੜੀ ਮੈਨੂੰ ਕਹਿੰਦਾ ਸੀਗਾ ਕਿ ਮੇਰੇ ਫਾਲੋਅਰ ਵਧਾਏ, ਮੈਂ ਪੋਜੀਸ਼ਨ ਮਿਲਣੀ ਸੀ, ਮੈਨੂੰ ਇਹ ਪੋਜੀਸ਼ਨ ਮਿਲਣੀ ਸੀ, ਬੜੀ ਕਮਾਲ ਪੋਜੀਸ਼ਨ, ਚਕ ਦੇ ਫੱਟੇ। ਅੱਗੇ ਕਹਿੰਦਾ, ਬਚਪਨ 'ਚ ਮੇਰੀ ਮਾਂ ਆਪਣੇ ਹੱਥਾਂ ਨਾਲ ਮੇਰੀ ਗੰਦਗੀ ਸਾਫ਼ ਕਰਦੀ ਸੀ। ਤੇ ਬੇਟਾ, ਜਿਨ੍ਹਾਂ ਸਮਿਆਂ ਦਾ ਤੂੰ ਹੈਗਾ ਆ, ਉਹਨਾਂ ਸਮਿਆਂ 'ਚ ਸਾਰੀਆਂ ਮਾਵਾਂ ਹੱਥਾਂ ਨਾਲ ਬੱਚਿਆਂ ਦੀ ਗੰਦਗੀ ਸਾਫ਼ ਕਰਨ, ਸਾਡੀਆਂ ਵੀ ਕੀਤੀਆਂ ਨੇ ਹਰੇਕ ਦੀ। ਅੱਜ ਕੱਲ੍ਹ ਡਾਇਪਰ ਡੂਪਰ ਆ ਗਏ ਨੇ, ਪਰ ਫੇਰ ਵੀ ਉਹ ਡਾਇਪਰ ਲਾਹ ਕੇ ਵੀ ਅੱਜ ਦੀ ਮਾਂ ਵੀ ਬੱਚਿਆਂ ਦਾ ਗੰਦ ਆਪਣੇ ਹੱਥਾਂ ਨਾਲ ਹੀ ਸਾਫ਼ ਕਰਦੀ। ਕੋਈ ਤੇਰੀ ਮਾਂ ਅਲੱਗ ਨਹੀਂ ਸੀ ਜਾਂ ਤੂੰ ਕੋਈ ਅਲੱਗ ਨਹੀਂ ਸੀ। ਇਹ ਗੱਲਾਂ ਕਹਿਣ ਵਾਲੀਆਂ ਨੇ, ਹਰ ਇੱਕ ਦੀ ਮਾਂ ਕਰਦੀ ਹੈ, ਅੱਜ ਵੀ ਤਾਂ ਅੱਜ ਤੋਂ ਜਦੋਂ ਤੋਂ ਦੁਨੀਆ ਬਣੀ ਹੈ, ਹੈ ਨਾ? ਤਦੇ ਹੀ ਕਹਿੰਦੇ ਹੁੰਦੇ ਕਿ ਜਦੋਂ ਬੱਚਾ ਕੋਈ ਵਿਗੜ ਜਾਵੇ, ਕਹਿੰਦੇ ਕਿ ਤੂੰ ਸਾਡੇ ਨਾਲ ਆਹ ਸਲੂਕ ਕਰਦਾ, ਸਾਡੇ ਤਾਂ ਅਜੇ ਨਹੁੰਆਂ ਚੋਂ ਤੇਰਾ ਗੂੰ ਵੀ ਨਹੀਂ ਨਿਕਲਿਆ। ਤੇ ਉਹ ਸਾਰੇ ਬੱਚੇ, ਸਾਰਿਆਂ ਦੀਆਂ ਮਾਵਾਂ ਕਰਦੀਆਂ ਨੇ। ਇਹਦਾ ਨਾ ਐਕਚੁਅਲੀ ਆਹ ਨੰਬਰ ਸੀਗਾ ਮੇਰੇ ਕੋਲ ਪਹਿਲਾਂ, ਮੈਂ ਤੁਹਾਨੂੰ ਦਿਖਾ ਦਿੰਦਾ ਸਕਰੀਨ ਤੇ ਆਹ ਨੰਬਰ ਜਿਹੜਾ ਮੈਂ ਬਲੌਕ ਕੀਤਾ ਹੋਇਆ ਸੀਗਾ। ਤੇ ਬਲੌਕ ਕੀਤਾ ਸੀ ਇਹ ਨੰਬਰ, ਤੇ ਮੈਨੂੰ ਪਤਾ ਨਹੀਂ ਸੀ ਇਹਦੀ, ਐਕਚੁਅਲੀ ਮੈਂ ਸੋਚਿਆ ਵੀ ਨਹੀਂ ਕਦੇ ਵੀ ਇਹਦੀ ਕਾਲ ਆਉਣੀ ਜਾਂ ਨਹੀਂ ਆਉਣੀ, ਹੈ ਨਾ। ਇਹ ਨੰਬਰ ਬਲੌਕ ਕੀਤਾ ਸੀ ਇਹਨੇ, ਵੀ ਕੱਲ੍ਹ ਮੈਨੂੰ ਆਹ ਨੰਬਰ ਤੋਂ ਕਾਲ ਕੀਤੀ, ਆਹ ਦੇ, ਇਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ। ਨਾਨ ਪ੍ਰੋਫਿਟ ਤੇ ਬੇਟਾ ਮੈਂ ਕਿਸੇ ਦਿਨ ਤੇਰਾ ਤੇ ਬਾਇਓ ਡਾਟਾ ਕੱਢ ਲੈਣਾ, ਜਿੱਥੋਂ ਜਿੱਥੋਂ ਤੂੰ ਪੈਸੇ ਮਾਂਜਦਾ, ਤੇ ਫਿਰ ਬਹੁਤ ਲੰਬੀ ਸਟੋਰੀ ਬਣ ਜਾਣੀ ਆ, ਜਿੱਥੋਂ ਜਿੱਥੋਂ ਤੂੰ ਜੋ ਜੋ ਕਰਦਾ, ਹੇਰਾ ਫੇਰੀਆਂ, ਲੋਕਾਂ ਕੋਲ ਠੱਗਦਾ ਫਿਰਦਾ। ਮੈਂ ਕੋਈ ਇੰਨਾ ਅੱਜ ਦੀ ਵੀਡੀਓ ਵੀ ਮੈਂ ਬਣਾ ਤੇ ਰਿਹਾ ਆ। ਇਸ ਵੇਲੇ ਰਾਤ ਦੇ ਸਾਡੇ ਇੱਥੇ ਟੋਰਾਂਟੋ ਦੇ ਵਿੱਚ 10:45 ਹੋ ਗਿਆ, ਮੈਂ ਵੀਡੀਓ ਬਣਾ ਰਿਹਾ। I'm just wasting my time, to be honest, I'm just wasting my time on this guy. ਨੋ, ਬੋਲਣਾ ਨਹੀਂ ਚਾਹੀਦਾ, ਪਰ ਇਹਨੇ ਗੱਲਾਂ ਕੱਲ੍ਹ ਕੁਛ ਇਹੋ ਜਿਹੀਆਂ ਕਹੀਆਂ ਕਿ ਮੈਨੂੰ ਬੋਲਣਾ ਪੈ ਰਿਹਾ। ਮੈਂ ਤੁਹਾਨੂੰ ਅੱਗੇ ਦੱਸਦਾ ਕਿਹੜੀ ਗੱਲ ਤੋਂ ਮੈਨੂੰ ਬੋਲਣਾ ਪੈ ਰਿਹਾ। ਸੋ ਖੈਰ, ਇਹਨੇ ਇਸ ਨੰਬਰ ਤੋਂ ਕਾਲ ਕੀਤੀ ਤੇ ਪੈਂਦੇ ਸਾਰੀ ਉਹ ਗੱਲਾਂ ਗੁੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ ਕਹਿੰਦਾ ਸੀਗਾ। ਤੇ ਫਿਰ ਇਹ ਤੂੰ ਮੇਰੇ ਨੇੜੇ ਤੇੜੇ ਰਹਿ, ਮੈਂ ਤੇਰੀ ਸ਼ਕਲ ਦੇਖਦਾ ਰਹਾਂ, ਆਇਆ ਇੱਦਾਂ ਫਿੱਟੇ ਮੂੰਹ ਬਣਿਆ ਹੋਇਆ ਤੂੰ। ਐਨੀਵੇ, ਤੇ ਉਹਨੇ, ਅੱਛਾ, ਜਿਹੜੀ ਗੱਲ ਹੁਣ ਮੇਨ ਮੈਂ ਕਰਨੀ ਆ, ਇਹ ਕਹਿੰਦਾ ਕਿ ਮੈਂ ਉਸ ਪੋਜੀਸ਼ਨ ਤੇ ਸ਼ਾਇਦ ਕਹਿੰਦਾ ਚਲੇ ਗਿਆ ਜਾਂ ਚਲੇ ਜਾਣਾ। ਮੈਂ ਕਿਹੜਾ ਰਿਕਾਰਡ ਕੀਤੀ ਇਹਦੀ ਗੱਲ, ਜਿਹੜੀਆਂ ਗੱਲਾਂ ਸਾਡੀਆਂ ਹੋਈਆਂ ਕੱਲ੍ਹ ਤੇ, ਕਿਉਂਕਿ ਮੈਂ ਹਰੇਕ ਦੀ ਰਿਕਾਰਡਿੰਗ ਥੋੜ੍ਹਾ ਅਸੀਂ ਲਾਉਣੀ ਹੁੰਦੀ ਆ, ਰਿਕਾਰਡਿੰਗ ਲਾਈ ਦੀ ਹੈ ਕਦੇ ਕਦੇ ਜਿਹਦੀ ਲੋੜ ਹੋਵੇ, ਔਰ ਉਹ ਵੀ ਦੱਸ ਕੇ ਕਿ ਆਹ ਤੇਰੀ ਰਿਕਾਰਡਿੰਗ ਕਰਨ ਲੱਗਾ, ਬਿਨਾਂ ਪਰਮਿਸ਼ਨ ਤੋਂ ਨਹੀਂ। ਤੁਸੀਂ ਸੁਣਿਆ ਸੀ ਇੱਕ ਸੁਚੇਤ ਚਾਬਾਲਾ ਵਾਲੀ ਰਿਕਾਰਡਿੰਗ, ਮੈਂ ਦੱਸਿਆ ਸੀਗਾ ਉਹਨੂੰ ਕਿ ਰਿਕਾਰਡਿੰਗ ਕਰ ਰਿਹਾ, ਕਹਿੰਦੀ ਹਾਂ, ਐਗਰੀ ਸੀਗੀ। ਬਾਅਦ ਚ ਕਹਿੰਦੀ ਮੈਂ ਤੇਰੇ ਤੇ FRI ਕਰਾਉਣੀ ਆ। ਬੀਬਾ, FRI ਨਹੀਂ ਹੁੰਦਾ, FRI ਹੁੰਦਾ ਫਰਾਈਡੇ। ਫਰਾਈਡੇ ਕਰਾਉਣੀ ਸੀ ਤੂੰ, ਫਰਾਈਡੇ ਨੂੰ ਕਰਾਉਣੀ ਸੀ, ਚਲੋ FIR ਹੁੰਦਾ। ਖੈਰ, ਤੇ ਇਹ ਮੈਨੂੰ ਕਹਿੰਦਾ ਜਿਸ ਪੋਜੀਸ਼ਨ ਤੇ ਕਹਿੰਦਾ ਸ਼ਾਇਦ ਮੈਂ ਪਹੁੰਚਿਆ ਜਾਂ ਪਹੁੰਚਣਾ, ਉਸ ਪੋਜੀਸ਼ਨ ਤੇ ਹੰਸ ਰਾਜ ਹੰਸ ਵੀ ਨਹੀਂ ਪਹੁੰਚ ਸਕਿਆ। ਹੰਸ ਰਾਜ ਹੰਸ ਮਤਲਬ ਮੇਰੇ ਵੱਡੇ ਭਾਈ ਸਾਹਿਬ। ਤੇ ਬੇਟਾ, ਤੈਨੂੰ ਮੈਂ ਇਸ ਗੱਲ ਦਾ ਅੱਜ ਜਵਾਬ ਦੇਣ ਕਰਕੇ ਆਹ ਵੀਡੀਓ ਬਣਾ ਰਿਹਾ। ਜਿਸ ਪੋਜੀਸ਼ਨ ਤੇ ਹੰਸ ਭਾਜੀ ਪਹੁੰਚੇ ਨਾ, ਜਿਹੜਾ ਪਿਆਰ ਸਤਿਕਾਰ ਲੋਕਾਂ ਦਾ ਉਸ ਬੰਦੇ ਦੇ ਹਿੱਸੇ ਆਇਆ, ਜਿਹੜੇ ਅਵਾਰਡ ਉਸ ਬੰਦੇ ਦੇ ਹਿੱਸੇ ਆਏ ਨੇ, ਪਦਮ ਸ਼੍ਰੀ ਕੀ, ਰਾਜ ਗਾਇਕ ਕੀ, ਅਮਰੀਕਾ ਦੀਆਂ ਪਦਵੀਆਂ ਕੀ, ਯੂਨੀਵਰਸਿਟੀ ਪਟਿਆਲਾ ਦੀਆਂ ਪਦਵੀਆਂ ਕੀ, ਫਿਰ ਸੁਲਤਾਨਪੁਰ ਲੋਧੀ ਦੀਆਂ ਪਦਵੀਆਂ ਕੀ, ਮਤਲਬ ਦੁਨੀਆ ਦਾ ਕੋਈ ਐਸਾ ਵੱਡਾ ਅਵਾਰਡ ਨਹੀਂ ਜਿਹੜਾ ਉਸ ਮੇਰੇ ਭਰਾ ਦੇ ਹਿੱਸੇ ਨਾ ਆਇਆ ਹੋਵੇ। ਤੇ ਬੇਟਾ ਜੀ, ਤੁਸੀਂ ਪੰਜ ਸੱਤ ਜਨਮ ਵੀ ਨਹੀਂ ਮੈਂ ਕਹਾਂਗਾ, ਤੁਸੀਂ 150-200 ਜਨਮ ਵੀ ਲੈ ਲਓ ਨਾ, ਤੇ ਉਸ ਪੋਜੀਸ਼ਨ ਦੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕਦੇ ਜਿਸ ਪੋਜੀਸ਼ਨ ਤੇ ਉਹ ਬੰਦਾ ਹੈਗਾ ਅੱਜ ਵੀ। 50 ਸਾਲ ਤੋਂ ਸਫ਼ਰ ਇੱਦਾਂ ਹੀ ਚੱਲ ਰਿਹਾ ਟੀਸੀ ਤੇ ਉਸ ਬੰਦੇ ਦਾ। ਸਿਰਫ ਇੱਕ ਗਲਤੀ ਕੀਤੀ ਉਸ ਬੰਦੇ ਨੇ ਥੋੜ੍ਹੀ ਕੁ ਦੇਰ ਵਾਸਤੇ, ਉਹ ਵੀ ਠੀਕ ਹੈ ਹੁਣ ਸਾਰਾ ਕੁਝ, ਥੋੜ੍ਹੀ ਕੁ ਦੇਰ ਉਹ ਜ਼ਿੰਦਗੀ ਦਾ ਕੁਝ ਹੋਏਗਾ ਕੋਈ ਬੈਡ ਟਾਈਮ, ਜਿਹੜਾ ਬੰਦੇ ਨੇ ਰਾਜਨੀਤੀ ਵਿੱਚ ਪੈਰ ਰੱਖ ਲਿਆ। ਰਾਜਨੀਤੀ ਦੇ ਮੈਂ ਖਿਲਾਫ ਸੀ, ਖਿਲਾਫ ਹਾਂ ਤੇ ਖਿਲਾਫ ਰਵਾਂਗਾ। ਔਰ ਅੱਜ ਮੈਨੂੰ ਕੋਈ ਜੋ ਮਰਜ਼ੀ ਕਹਵੇ, ਪਰ ਮੈਂ ਬਹੁਤ ਪੂਰਾ ਜ਼ੋਰ ਲਾ ਕੇ ਹੰਸ ਭਾਜੀ ਨੂੰ ਰਾਜਨੀਤੀ ਵਿੱਚੋਂ ਕੱਢਿਆ। ਖੈਰ, ਉਹ ਉਹਨਾਂ ਦਾ ਸੀਗਾ ਥੋੜ੍ਹਾ ਗਲਤ ਡਿਸੀਜਨ, ਉਹ ਆ ਗਏ ਨੇ ਵਾਪਸ, ਦੇਰ ਆਏ ਦਰੁਸਤ ਆਏ। ਕਹਿੰਦੇ ਨੇ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾ ਸਕਦਾ। ਤੇ ਮਿਸਟਰ ਰੰਗਰੇਟਾ, ਡੰਗਰਾਂ ਦੇ ਡਾਕਟਰ ਸਾਹਿਬ, ਤੁਸੀਂ ਇਹ ਤਾਂ ਬਿਲਕੁਲ ਕਿਹੋ ਹੀ ਨਾ ਕਿਸੇ ਨੂੰ ਕਿ ਮੈਂ ਹੰਸ ਰਾਜ ਹੰਸ ਉਸ ਪੋਜੀਸ਼ਨ ਤੇ ਨਹੀਂ ਪਹੁੰਚ ਸਕਿਆ ਜਿੱਥੇ ਮੈਂ ਪਹੁੰਚਣਾ ਜਾਂ ਪਹੁੰਚ ਜਾਣਾ ਜਾਂ ਪਹੁੰਚ ਗਿਆ। ਤੁਸੀਂ ਬਹੁਤ ਜ਼ਿਆਦਾ ਦੂਰ ਆ ਉਹਨਾਂ ਪੋਜੀਸ਼ਨਾਂ ਤੋਂ, ਔਰ ਕਦੇ ਹੋਣੀਆਂ ਵੀ ਨਹੀਂ, ਕਿਉਂਕਿ ਤੇਰੀਆਂ ਗੱਲਾਂ ਹੀ ਨਹੀਂ ਉਹੋ ਜਿਹੀਆਂ। ਆਪਣੀਆਂ ਵੀਡੀਓ ਆਪ ਦੇਖ ਲਿਆ ਕਰ ਨਾ, ਜੇ ਤੈਨੂੰ ਆਪਣੀਆਂ ਵੀਡੀਓ ਦੇਖ ਕੇ ਵੀ ਲੱਗੇ ਕਿ ਮੈਂ ਚੰਗਾ ਬੰਦਾ ਆ ਜਾਂ ਚੰਗੀਆਂ ਗੱਲਾਂ ਕਰਦਾ, ਚੰਗੀ ਪੋਜੀਸ਼ਨ ਤੇ ਜਾ ਸਕਦਾ, ਤੇ ਫੇਰ ਤੇ ਕੋਈ ਰੌਲਾ ਨਹੀਂ। ਬਾਕੀ BJP ਚਲ ਜਾਣਾ, ਉਹ ਤਾਂ ਤੁਹਾਨੂੰ ਪਤਾ ਆ, ਜਿਹਨੂੰ ਮਰਜ਼ੀ ਉਹ ਪਟਕਾ ਜਿਹਾ ਪਾਈ ਜਾਂਦੇ ਆ, ਜਿਹਨੂੰ ਮਰਜ਼ੀ। ਸਾਡਾ ਬੰਦਾ ਵੀ ਗਿਆ ਸੀ, ਚਲੋ ਸ਼ੁਕਰ ਆ ਮਾਲਕ ਦਾ, ਵਾਪਸ ਆ ਗਏ ਨੇ। ਹੁਣ ਤੂੰ ਇਹੀ ਕਹੇਂਗਾ ਤੇਰਾ ਭਰਾ ਵੀ ਸੀਗਾ ਉੱਥੇ, ਕਹਿ ਲਾ, ਉਹ ਤਾਂ ਮੈਂ ਆਲਰੇਡੀ ਕਹਿ ਦਿੱਤਾ, ਮੈਂ ਤੇਰੇ ਕਹਿਣ ਤੋਂ ਪਹਿਲੋਂ ਹੀ ਰਾਹ ਸਾਫ਼ ਕਰਤੇ ਆ, ਉਹ ਆਲਰੇਡੀ ਮੈਂ ਕਹਿ ਦਿੱਤਾ ਮੇਰਾ ਭਰਾ ਵੀ ਗਿਆ ਸੀਗਾ। ਸੋ ਬੇਟਾ ਖਿਆਲ ਨਾਲ, ਐਵੇਂ ਨਹੀਂ ਨਜ਼ਲਾ ਝਾੜੀ ਦਾ ਹੁੰਦਾ, ਮੈਨੂੰ ਕਾਲ ਨਾ ਕਰੀਂ ਦੁਬਾਰਾ। ਸੋ ਕੋਸ਼ਿਸ਼ ਮੈਂ ਕਰਾਂਗਾ ਕਿ ਤੇਰੇ ਲਈ ਨਾ ਹੀ ਬੋਲਾਂ, ਤੇ ਬਸ ਆਪਣੀਆਂ ਵੀਡੀਓ ਥੱਲੇ ਕਮੈਂਟ ਕੁਮੈਂਟ ਪੜ੍ਹ ਲਿਆ ਕਰ। ਮੈਂ ਇਹਨੂੰ ਕਿਹਾ ਸੀ ਕਮੈਂਟ ਪੜ੍ਹ, ਕਹਿੰਦਾ ਕੋਈ ਨਹੀਂ, ਕੋਈ ਪਰਵਾਹ ਨਹੀਂ, ਕਮੈਂਟ ਕਮੁੰਟ ਜੋ ਲੋਕ ਕਰਦੇ। ਬੇਟਾ ਮੈਂ ਤੈਨੂੰ ਉਦਣ ਵੀ ਕਿਹਾ ਸੀ, ਅੱਜ ਫੇਰ ਕਹਿਣਾ ਕਿ ਵੀਡੀਓ ਤੂੰ ਬਣਾਉਣਾ, ਬੋਲਦਾ ਤੂੰ, ਆਪਣੀ ਛਾਤੀ ਤੂੰ ਤੋੜਦਾ। ਤੂੰ ਇਹ ਦੱਸ ਅੱਜ ਇਸ ਵੀਡੀਓ ਵਿੱਚ ਹੀ ਵੀ ਤੇਰੀ ਮਾਂ, ਤੇਰੀ ਭੈਣ, ਤੇਰੀ ਵਾਈਫ ਤੇ ਤੇਰੀ ਬੇਟੀ ਦਾ ਕੀ ਕਸੂਰ ਆ? ਉਹਨਾਂ ਨੇ ਕੀ ਗਵਾਇਆ? ਉਹਨਾਂ ਨੂੰ ਤੂੰ ਧੀ ਭੈਣ ਉਹਨਾਂ ਦੀ ਇੱਕ ਕਰਾਈ ਹੋਈ, ਉਹਨਾਂ ਨੂੰ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ, ਤੇਰੀ ਬੇਟੀ ਨੂੰ ਵੀ ਕੱਢੀਆਂ ਕਿ ਨਹੀਂ ਲੋਕਾਂ ਨੇ, ਦੱਸ? ਤੇਰੀ ਧੀ, ਤੇਰੀ ਵਾਈਫ ਨੂੰ ਕੱਢੀਆਂ ਕਿ ਨਹੀਂ ਲੋਕਾਂ ਨੇ ਗਾਲਾਂ? ਤੇਰੀ ਮਾਂ ਨੂੰ ਕੱਢੀਆਂ ਕਿ ਨਹੀਂ ਲੋਕਾਂ ਨੇ ਗਾਲਾਂ? ਤੇਰੀ ਭੈਣ ਨੂੰ ਕੱਢੀਆਂ ਕਿ ਨਹੀਂ ਲੋਕਾਂ ਨੇ ਗਾਲਾਂ? ਫੇਰ ਕੀ ਫਾਇਦਾ ਬੋਲਣ ਦਾ? ਜੇ ਤੁਸੀਂ ਆਹ ਕੰਜਰਪੋ ਕਰਕੇ ਗਾਲਾਂ ਹੀ ਖਾਣੀਆਂ ਤਾਂ ਫਿਰ ਕੀ ਫਾਇਦਾ ਬੋਲਣ ਦਾ? ਤੇ ਮੇਰੇ ਵੱਲੋਂ ਅੱਜ ਕਿੰਨੀਆਂ ਕੁ, 500, ਚੱਲ ਲੱਗਿਆ ਤਾਂ 1100 ਸ਼ਗਨ ਹੀ ਪਾ ਦੇਣੇ ਤੈਨੂੰ, ਲਾਹਨਤਾਂ ਦਾ ਸ਼ਗਨ 1100 ਦੀਆਂ ਤੈਨੂੰ, 1100 ਲਾਹਨਤਾਂ ਤੈਨੂੰ ਮੇਰੇ ਵੱਲੋਂ।